ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Lovepreet Singh page ਤੇ। ਅੱਜ ਪਹੁੰਚੇ ਹੋਏ ਕੋਟਕਪੂਰਾ ਦੀ ਮੰਡੀ ਵਿੱਚ ਫਿਰ। ਅੱਜ ਤੁਹਾਨੂੰ ਫਿਰ ਦਿਖਾ ਰਹੇ ਹਾਂ ਹਰੇ ਚਾਰੇ ਦਾ ਰੇਟ, ਵੇਖਦੇ ਹਾਂ ਕੀ ਰੇਟ ਜਾਂਦਾ, ਸਿਰਾ ਰੇਟ ਕੀ ਰਹਿੰਦਾ। ਕੱਲ੍ਹ ਤਾਂ ਦੋਸਤੋ ਨਗ ਆਏ ਨਹੀਂ ਸੀ, ਜੇ ਆਏ ਸੀ ਤਾਂ ਸਿੱਧੇ ਜਾ ਵੜੇ ਸੀ ਉਹ। ਅੱਜ ਤਾਂ ਨਗ ਆਏ ਆ, ਅੱਜ ਤੁਹਾਨੂੰ ਫਿਰ ਵੀਡੀਓ ਦਿਖਾਉਂਦੇ ਆ। ਵੇਖਦੇ ਹਾਂ ਸਿਰਾ ਰੇਟ ਕੀ ਰਹਿੰਦਾ ਅੱਜ ਦਾ। ਬੋਲੀ ਸ਼ੁਰੂ ਹੋ ਗਈ, ਵੇਖਦੇ ਹਾਂ ਸਿਰਾ ਰੇਟ ਕੀ ਰਹਿੰਦਾ।
ਟਰਾਲੀ ਲੈਣੀ ਕਿਲੋ 2 ਕਿਲੋ?
ਨਹੀਂ, ਕਿਲੋ 2 ਕਿਲੋ, 10 ਰੁਪਏ ਕਿਲੋ।
100 ਰੱਖ ਦੇ।
100 ਰੁਪਿਆ।
100 ਤੋਂ ਹੋ ਗਈ ਸਟਾਰਟ ਬੋਲੀ।
1 ਰੁਪਿਆ, 2 ਰੁਪਏ, 3 ਰੁਪਏ, 4 ਰੁਪਏ, 5, 6, 8, 9, 25, 26, 30, 31, 35, 36, 40, 41, 45, 46, 49, 150, 52, 52, 53, 54, 55, 56, 57, 58, 60, 61, 62, 63, 64, 65, 66, 67, 68, 69,
70 ਕਰ ਦੇ।
70, 71, 72, 73, 75, 76, 80, 81, 82, 83, 84, 85, 86, 87, 88, 90, 91, 92, 93, 94, 95, 96, 97, 98, 99, 200, 1, 2, 3, 4।
72 ਕਰ ਦੇ। 75, 80, ਤੇ ਖੋਲ ਲਾ ਦੇ।
ਸਿੱਧੇ ਰੱਖ ਯਾਰ।
ਹੈਂ?
ਢਾਈ ਸਿੱਧੇ ਰੱਖ।
250 ਰੁਪਿਆ। 250 ਬੋਲਾਂਗੇ ਨਾ।
51।
52।
ਨਹੀਂ, ਫਿਰ ਸਿੱਧੀ ਗੱਲ।
52। 60। ਹੈਂ? 60 ਰੁਪਏ, 65 ਰੁਪਏ, 65 ਰੁਪਏ, 70 ਰੁਪਏ, 71 ਰੁਪਏ।
3 ਰੁਪਏ ਕਰ।
300 ਰੁਪਿਆ। 1 ਰੁਪਿਆ। 5।
350 ਹੋ ਗਿਆ।
350।
ਅੱਜ ਸਿਰਾ ਰੇਟ ਹੀ ਰਹੀ ਜਾਂਦਾ ਬਾਈ।
350।
ਸਿਰਾ ਰੇਟ ਰਹੀ ਜਾਂਦਾ ਅੱਜ ਤਾਂ ਜਮੀ ਦਾ।
55, 355 ਜੀ।
355 ਰੁਪਏ।
56, 356 ਬੋਲਾਂਗੇ ਨਾ।
70 ਕਰ ਲੈ ਯਾਰ।
70, 71।
ਸਿੱਧੀਆਂ ਬੋਲੀਆਂ ਨੇ, ਸਿੱਧੀ ਬੋਲੀ ਜੋ।
71 ਬੋਲਾਂਗੇ ਨਾ।
4 ਰੁਪਏ ਕਰ ਯਾਰ।
400 ਰੁਪਿਆ।
ਬਸ ਨਿਬੇੜ ਕੰਮ ਜੇ ਤੇ ਉਹਨਾਂ।
400 ਬੋਲਾਂਗੇ ਨਾ। ਚਲੋ ਜੀ।
ਚਲੋ।
400 ਰੁਪਿਆ ਸਿਰਾ ਰੇਟ ਰਹਿ ਗਿਆ ਬਈ ਜਮੀ ਦਾ ਅੱਜ, 400 ਰੁਪਿਆ ਸਿਰਾ ਰੇਟ।
400।
ਇੱਕ ਮਿੰਟ, ਦੁਬਾਰਾ ਤੋਂ ਬੋਲੀਂ ਇੱਕ।
ਬਿਨਾਂ ਬੋਲੀ ਤੋਂ ਪੱਠੇ ਨਾ ਵੇਚਿਆ ਕਰੋ ਦੋਸਤੋ। ਪੱਠਿਆਂ ਦਾ ਰੇਟ ਅੱਜ ਸਿਰਾ ਰਹਿ ਗਿਆ। ਜਿਹੜੇ ਬਿਨਾਂ ਬੋਲੀ ਤੋਂ ਵੇਚ ਦਿੰਦੇ, ਉਹ ਸਿੱਧੇ ਦੇ ਦਿੰਦੇ ਆ ਦੋਸਤੋ ਪੱਠੇ। ਕਈ ਵਾਰੀ ਮੰਡੀ ਦਾ ਰੇਟ ਘੱਟ ਵੀ ਜਾਂਦਾ, ਵੱਧ ਵੀ ਜਾਂਦਾ, ਇਸ ਲਈ ਸਿੱਧੇ ਵੈਸੇ ਮੰਡੀ ਤੇ ਇਹ ਆਪਣੀ ਆਪਣੀ ਕਿਸਮਤ ਦਾ, ਕਈ ਵਾਰੀ ਵੱਧ ਵੀ ਜਾਂਦੇ, ਘੱਟ ਵੀ ਜਾਂਦੇ ਆ। ਇਹ ਆਪਣੀ ਕਿਸਮਤ ਤੇ ਡਿਪੈਂਡ ਕਰਦਾ। ਕਈ ਵਾਰੀ ਸਿਰਾ ਰੇਟ ਵੀ ਰਹਿ ਜਾਂਦਾ, ਡਾਊਨ ਵੀ ਪੈ ਜਾਂਦੇ ਪੱਠੇ। ਕੱਲ੍ਹ ਨੂੰ ਮਿਲਦੇ ਆ ਦੋਸਤੋ। ਅੱਜ ਤੂੜੀ ਦਾ ਕੀ ਰੇਟ ਰਹਿ ਗਿਆ ਅੰਕਲ?
250-300।
250-300 ਤੂੜੀ ਦਾ ਰੇਟ ਚੱਲ ਰਿਹਾ ਬਾਈ। ਹਰੇ ਦਾ ਰੇਟ ਵੱਧ ਗਿਆ ਅੱਜ, ਸਿਰਾ ਰੇਟ 400 ਰੁਪਏ ਰਹਿ ਗਿਆ ਬਾਈ। ਅੱਜ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਤੇ ਕਮੈਂਟ ਕਰ ਦਿਓ ਤੇ ਲਾਈਕ ਕਰ ਦਿਓ ਜੀ। ਮਿਲਦੇ ਹਾਂ ਕੱਲ੍ਹ ਨੂੰ ਇਸੇ ਸਮੇਂ ਤੇ। ਧੰਨਵਾਦ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ ਤੇ ਆਪਣੀਆਂ ਗਾਵਾਂ ਵਾਲੀਆਂ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਆ ਕਰੋ ਦੋਸਤੋ। ਜਿਹੜੇ ਸਟੇਟਸ ਪਾਉਂਦੇ ਨੇ, ਸ਼ਾਰਟ ਵੀਡੀਓ ਪਾਉਂਦੇ ਨੇ, ਉਹਨਾਂ ਨੂੰ ਵੀ ਜ਼ਰੂਰ ਸ਼ੇਅਰ ਕਰਿਆ ਕਰੋ। ਆਪਾਂ ਗਾਵਾਂ ਦੀਆਂ ਵੀਡੀਓ ਵੀ ਪਾਇਆ ਕਰਾਂਗੇ, ਬਿਲਕੁਲ ਫ੍ਰੀ ਪਾਇਆ ਕਰਾਂਗੇ ਗਾਵਾਂ ਦੀਆਂ ਵੀਡੀਓ। ਗਾਵਾਂ ਮੱਝਾਂ ਦੀਆਂ ਵੀਡੀਓ ਕਿਸੇ ਨੇ ਵੀ ਪਵਾਉਣੀਆਂ ਹੋਵੇ ਤਾਂ ਆਪਣੇ ਨੰਬਰ ਤੇ ਸੰਪਰਕ ਕਰ ਸਕਦੇ ਆ। ਆਪਨ 8264210527, ਇਹ ਨੰਬਰ ਤੇ ਸੰਪਰਕ ਕਰ ਸਕਦੇ ਆ। ਬਿਲਕੁਲ ਫ੍ਰੀ ਪਾਵਾਂਗੇ ਵੀਡੀਓ, ਗਾਵਾਂ ਦੀਆਂ ਵੀਡੀਓ।